ਸਾਰੇ ਹੀ ਪੰਜਾਬੀ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਆਪਾਂ ਜਾ ਰਹੇ ਹਾਂ ਬੈਂਕ ਵਿੱਚ ਕਿਉਂਕਿ ਆਪਾਂ ਨੂੰ ਕੁਝ ਕੰਮ ਹੈ। ਆਪਾਂ ਮਿਲਦੇ ਹਾਂ ਤੁਹਾਨੂੰ ਬੈਂਕ ਦੇ ਬਾਹਰ। ਬੈਂਕ ਵਿੱਚ ਜਾਣ ਤੋਂ ਬਾਅਦ ਆਪਾਂ ਮਿਲੇ ਆਪਣੇ ਦੋਸਤ ਜਿੰਮੀ ਨੂੰ, ਜੋ ਕਿ ਮੇਰੇ ਦੋਸਤ ਦਾ ਕਲਾਸਮੇਟ ਹੈ, ਮੇਰਾ ਸੀਨੀਅਰ ਵੀ ਹੈ। ਇਹ ਹੈ ਜੀ ਸਾਡੇ ਪਿੰਡ ਦੇ ਗੁਰੂ ਘਰ ਵਾਲੀ ਗਲੀ, ਜੋ ਤੁਸੀਂ ਸਾਹਮਣੇ ਗੇਟ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਝੁਨੀਰ ਦੇ ਮੇਨ ਗੇਟ। ਇਹ ਦੇਖੋ ਗੁਰਦੁਆਰਾ ਸਾਹਿਬ। ਮੈਂ ਤੇ ਜਿੰਮੀ ਜਾ ਰਹੇ ਹਾਂ ਗਰਾਊਂਡ ਵਿੱਚ, ਉੱਥੋਂ ਤੁਹਾਨੂੰ ਮਿ- ਮਿਲਾਉਂਦੇ ਹਾਂ ਹੋਰ ਵੀ ਦੋਸਤਾਂ ਨਾਲ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਾਬਾ ਧਿਆਨ ਦਾਸ ਜੀ ਦੀ ਝਿੜੀ ਵਿੱਚ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਬਾਬਾ ਧਿਆਨ ਦਾਸ ਜੀ ਦੇ ਸਟੇਡੀਅਮ ਦੇ, ਜੋ ਕਿ ਗਰਾਊਂਡ ਸਾਹਮਣੇ ਦਿਖ ਰਿਹਾ ਹੈ ਤੁਹਾਨੂੰ। ਇਹ ਹੈ ਬਾਬਾ ਧਿਆਨ ਦਾਸ ਜੀ ਦੀ ਝਿੜੀ। ਉਹ ਮੇਰੇ ਦੋਸਤ ਹੈ, ਜੋ ਸਰਦਈ ਸ਼ਰਟ ਵਾਲਾ ਦੇਖ ਰਹੇ ਹੋ, ਉਹ ਲਵਪ੍ਰੀਤ ਸਿੰਘ, ਦੂਸਰਾ ਜਿੰਮੀ ਜਿਸ ਦਾ ਨਾਮ ਪੱਕਾ ਅਭਿਜੀਤ ਹੈ। ਇੱਕ ਮੇਰਾ ਸੀਨੀਅਰ ਹੈ ਅਤੇ ਇੱਕ ਮੇਰਾ ਕਲਾਸਮੇਟ ਹੈ। ਇਹ ਦੇਖੋ ਦੋਨੇ ਘੋਲ ਕਰਦੇ ਹੋਏ, ਕਹਿੰਦੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ। ਹੁਣ ਦੇਖੀ ਜਾਂਦੀ ਹੈ, ਜ਼ੋਰ ਲੱਗਿਆ ਹੋਇਆ ਹੈ।
ਕਹਿੰਦਾ ਛੱਡ ਦੇ।
ਇਹ ਕਹਿੰਦੇ ਸੀਨੀਅਰ ਨੇ ਹਾਰ ਮੰਨ ਲਈ ਹੈ ਮੇਰੇ ਵੀਰੋ। ਆਹ ਦੇਖੋ ਜੀ ਐਂਟਰੀ ਬਾਬਾ ਧਿਆਨ ਦਾਸ ਜੀ ਦੇ ਸਟੇਡੀਅਮ ਦੀ। ਇੱਥੇ ਹਰ ਸਾਲ ਮਾਰਚ ਦੇ ਮਹੀਨੇ 'ਚ ਜੋ ਮੇਲਾ ਲੱਗਦਾ ਹੈ ਬਾਬਾ ਜੀ ਦਾ, ਉਸ ਟਾਈਮ ਟੂਰਨਾਮੈਂਟ ਹੁੰਦੇ ਹਨ। ਇਹ ਹੈ ਜੀ ਸਾਡਾ ਪਿੰਡ ਦਾ ਜਿਮ, ਜੋ ਤੁਸੀਂ ਪਿੱਛੇ ਬਿਲਡਿੰਗ ਦੇਖ ਰਹੇ ਹੋ, ਇਹ ਹੈ ਬਾਬਾ ਧਿਆਨ ਦਾਸ ਯੂਨੀਵਰਸਿਟੀ ਝੁਨੀਰ। ਇਹ ਤੁਸੀਂ ਦੇਖੋ ਸਾਰਾ ਗਰਾਊਂਡ। ਉਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ ਉਹ ਹੈ ਸਟੇਜ। ਇਸ ਸਾਈਡ ਬਾਬਾ ਧਿਆਨ ਦਾਸ ਜੀ ਦਾ ਡੇਰਾ ਹੈ ਅਤੇ ਇਹ ਸਾਡੇ ਪਿੰਡ ਦੀ ਜਿਮ, ਜੋ ਕਿ ਬਾਬਾ ਧਿਆਨ ਦਾਸ ਪ੍ਰਬੰਧਕ ਕਮੇਟੀ ਵੱਲੋਂ ਅਤੇ ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਬਣਾਈ ਗਈ ਹੈ। ਇੱਥੇ ਸਰੀਰ ਨੂੰ ਫਿੱਟ ਰੱਖਣ ਦਾ ਪੂਰਾ ਪ੍ਰਬੰਧ ਹੈ। ਇਸ ਸਾਈਡ ਹੈ ਡੇਰਾ ਬਾਬਾ ਧਿਆਨ ਦਾਸ। ਇਹ ਹੈ ਪਿੰਡ ਦਾ ਗਰਾਊਂਡ ਬਾਬਾ ਧਿਆਨ ਦਾਸ ਜੀ ਦੀ ਝਿੜੀ ਵਿੱਚ। ਉਹ ਨੌਜਵਾਨ ਮਿਹਨਤ ਲਾਉਂਦੇ ਹੋਏ ਪਿੰਡ ਦੇ। ਫੁੱਟਬਾਲ ਦਾ ਗਰਾਊਂਡ।
ਯੂਨੀਵਰਸਿਟੀ। ਲਓ ਜੀ, ਆਪਾਂ ਹੁਣ ਚੱਲ ਪਲੇ ਚੱਲ ਪਏ ਗਰਾਊਂਡ 'ਚੋਂ ਕਬੱਡੀ ਖੇਡ ਕੇ। ਇਹ ਹੈਗਾ ਬਾਬਾ ਧਿਆਨ ਦਾਸ ਜੀ ਦਾ ਡੇਰਾ। ਬਾਬਾ ਧਿਆਨ ਦਾਸ ਜੀ ਦੇ ਝਿੜੀ ਵਿੱਚੋਂ ਦੀ ਲੰਘਦੇ ਹੋਏ ਆਪਾਂ ਹੁਣ ਘਰ ਨੂੰ ਜਾ ਰਹੇ ਹਾਂ। ਆਪਣਾ ਘਰ ਇੱਥੋਂ ਇੱਕ ਤੋਂ ਡੇਢ ਕਿਲੋਮੀਟਰ ਦੀ ਦੂਰੀ ਤੇ ਹੈ। ਆਪਾਂ ਵਿੱਕੀ ਦੇ ਘਰ ਤੋਂ ਹੁਣ ਝਨੀਰ ਪਿੰਡ ਵਿੱਚ ਐਂਟਰ ਹੋ ਚੁੱਕੇ ਹਾਂ। ਇਹ ਰਸਤਾ ਵਿੱਕੀ ਦੇ ਚਾਚਾ ਜੀ ਦੇ ਘਰ ਨੂੰ ਜਾਂਦਾ ਹੈ। ਹੁਣ ਆਪਾਂ ਪਹੁੰਚ ਚੁੱਕੇ ਹਾਂ ਵਿੱਕੀ ਦੇ ਚਾਚਾ ਜੀ ਦੇ ਘਰ ਕੋਲ। ਵਿੱਕੀ ਦਾ ਪੁਰਾਣਾ ਘਰ ਵੀ ਇਸ ਇਸ ਜਗ੍ਹਾ ਤੇ ਨਜ਼ਦੀਕ ਹੀ ਹੁੰਦਾ ਸੀ, ਜੋ ਕਿ ਤੁਹਾਨੂੰ ਆਪਾਂ ਕਿਸੇ ਹੋਰ ਵਲੌਗ ਵਿੱਚ ਦਿਖਾਵਾਂਗੇ। ਆਪਾਂ ਪਹੁੰਚ ਚੁੱਕੇ ਹਾਂ ਵਿੱਕੀ ਦੇ ਚਾਚਾ ਜੀ ਦੇ ਗੇਟ ਦੇ ਬਾਹਰ। ਹੁਣ ਆਪਾਂ ਉਤਰ ਚੁੱਕੇ ਹਾਂ ਸੀਤੂ ਦੀ ਪੀਂ ਤੋਂ। ਸੀਤੂ ਦੀ ਪੀਂ ਤੋਂ ਉਤਰਨ ਤੋਂ ਬਾਅਦ ਆਪਾਂ ਆਵਾਂਗੇ ਗੱਗੂ ਕਾਸ਼ੀ ਕੋਲ, ਜੋ ਕਿ ਵਿੱਕੀ ਦੇ ਚਾਚਾ ਜੀ ਦੇ ਬੱਚੇ ਹਨ। ਆਪਾਂ ਪਹੁੰਚ ਗਏ ਹਾਂ ਵਿੱਕੀ ਦੇ ਚਾਚਾ ਜੀ ਦੇ ਘਰੇ। ਇਹ ਵਿੱਕੀ ਦੇ ਚਾਚਾ ਜੀ ਦੇ ਟਵਿਨ ਬ੍ਰਦਰਸ। ਤੁਹਾਡੇ ਜੋ ਗੱਗੂ ਕੌਣ ਹੈ, ਕਾ- ਕਾਸ਼ੀ ਕੌਣ ਹੈ?
ਮੇਰਾ ਨਾਮ ਗਗਨਦੀਪ ਸਿੰਘ।
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ। ਹੈਲੋ ਗਾਇਜ਼, ਅੱਜ ਮੈਂ ਤੁਹਾਡੇ ਨਾਲ ਪਹਿਲੀ ਵਾਰ ਮਿਲ ਰਿਹਾ।
ਕਿਹੜੀ ਕਿਹੜੀ ਕਲਾਸ ਚ ਹੋ ਗਏ ਤੁਸੀਂ ਦੋਨੇ?
ਮੈਂ ਅੱਠ ਕਲਾਸ 'ਚ ਹੋ ਚੁੱਕਿਆ ਤੇ ਮੈਂ ਆਦਰਸ਼ ਸਕੂਲ 'ਚ ਪੜ੍ਹਦਾ ਹਾਂ।
ਮੈਂ ਵੀ ਅੱਠ ਕਲਾਸ ਚ ਆਦਰਸ਼ ਸਕੂਲ ਚ ਪੜ੍ਹਦਾ ਹਾਂ।
ਆਦਰਸ਼ ਸਕੂਲ ਕਿੱਥੇ ਹੈ?
ਖਾਨੇ ਵਾਲੀ।
ਸਾਹਨੇਵਾਲ।
ਆਪਣੇ ਪਿੰਡ ਤੋਂ ਕਿੰਨੀ ਦੂਰੀ ਤੇ ਹੈ?
ਆਪਣੇ ਪਿੰਡ ਤੋਂ ਚਾਰ ਕੁ ਪੰਜ ਕਿਲੋਮੀਟਰ ਦੂਰ ਹੈ।
ਠੀਕ ਹੈ। ਹੁਣ ਆਪਾਂ ਮਿਲਾਉਣਾ ਵਿੱਕੀ ਦੀ ਦਾਦਾ ਜੀ ਦਾਦੀ ਜੀ ਨੂੰ।
ਦਾਦੀ ਤਾਂ ਸਿਲਾਈ ਕਢਾਈ ਕਰੀ ਜਾਂਦੀ ਹੈ।
ਹਾਂ। ਇਹ ਦੇਖੋ ਵਿੱਕੀ ਦੇ ਚਾਚਾ ਜੀ ਦਾ ਘਰ। ਵਿੱਕੀ ਦੇ ਚਾਚਾ ਜੀ ਇਸ ਟਾਈਮ ਖੇਤ ਹਨ। ਵਿੱਕੀ ਦੇ ਦਾਦਾ ਜੀ ਦੀ ਤਸਵੀਰ। ਆ ਕਰਤਾ ਉਹੀ ਕੰਮ। ਇਹ ਗੜੋ ਕੱਢ ਬਾਹਰ ਹੁਣ।
ਹੋ ਗਿਆ।
ਉਹ ਲੈਣ ਕੇ ਗਿਆ ਸੀ ਗਿੱਲੇ 'ਚ। ਕਰਤਾ ਉਹੀ ਕੰਮ ਜਿਹੜਾ ਤੋਂ ਡਰਦਾ ਸੀ। ਦਰਸ਼ਕੋ, ਚੋਬਰ ਗੁੜ ਗਿਆ ਸੀ ਬਾਣ ਚ ਗਿੱਲੇ 'ਚ ਸਾਈਕਲ ਲੈ ਕੇ, ਹੁਣ ਲਿਆਤਾ ਕੱਢ ਕੇ ਟੋਚਨ ਪਾ ਕੇ ਇਹ। ਜੇ ਅੱਜ ਦਾ ਵਲੌਗ ਵਧੀਆ ਲੱਗਿਆ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਾਂ ਮਿਲਦੇ ਕਿਸੇ ਹੋਰ ਵਲੌਗ 'ਚ।